ਦੋ ਧਿਰਾਂ ਦੇ ਵਿਚਾਲੇ ਹੋਏ ਵਿਵਾਦ ਦੀਆਂ ਇਹ ਤਸਵੀਰਾਂ ਨੇ। ਸੀਸੀਟੀਵੀ ਸਾਹਮਣੇ ਆਈ ਹੈ, ਜਿੱਥੇ ਦੋ ਧਿਰਾਂ ਦੇ ਵਿਚਾਲੇ ਲੜਾਈ ਝਗੜਾ ਹੋ ਰਿਹਾ ਹੈ। ਦਰਅਸਲ ਇਹ ਪੂਰਾ ਮਾਮਲਾ ਮੋਗਾ ਦੇ ਪਿੰਡ ਤਰਖਾਣਵੱਦ ਦਾ ਹੈ, ਜਿੱਥੇ ਦੋ ਧਿਰਾਂ ਆਪਸ ਦੇ ਵਿੱਚ ਲੜ ਗਈਆਂ ਤਾਂ ਉਸ ਤੋਂ ਬਾਅਦ ਇੱਥੇ ਨੌਜਵਾਨਾਂ ਨੇ ਗੇਟ ਦੇ ਵਿੱਚ ਟਰੈਕਟਰ ਮਾਰ-ਮਾਰ ਕੇ ਕੰਧਾਂ ਤੋੜ ਦਿੱਤੀਆਂ ਤੇ ਘਰ ਦੇ ਅੰਦਰ ਦਾਖਲ ਹੋ ਗਏ। ਘਰ ਦੇ ਅੰਦਰ ਵੀ ਭੰਨ ਤੋੜ ਕੀਤੀ ਗਈ। ਤਾਂ ਦੇਰ ਰਾਤ ਇਹ ਮੋਗਾ ਦੇ ਪਿੰਡ ਤਰਖਾਣਵੱਦ ਦੇ ਵਿੱਚ ਵਿਵਾਦ ਹੋਇਆ, ਜਿੱਥੇ ਗਲੀ ਦੇ ਵਿੱਚੋਂ ਟਰੈਕਟਰ ਦੀਆਂ ਰੇਸਾਂ ਕਰਕੇ ਅਤੇ ਉੱਚੀ ਆਵਾਜ਼ ਦੇ ਵਿੱਚ ਟਰੈਕਟਰ ਦੇ ਉੱਤੇ ਡੈਕ ਲਗਾਏ ਹੋਏ ਸੀ, ਤਾਂ ਜਿਹੜੇ ਨੌਜਵਾਨ ਸੀਗੇ ਗਲੀ ਦੇ ਵਿੱਚੋਂ ਲੰਘ ਰਹੇ ਸੀਗੇ, ਤਾਂ ਇਸੇ ਦੌਰਾਨ ਇੱਥੇ ਗਲੀ ਦੇ ਵਿੱਚ ਖੜੇ ਨੌਜਵਾਨਾਂ ਦੇ ਨਾਲ ਇਹਨਾਂ ਦੀ ਬਹਿਸਬਾਜ਼ੀ ਹੋ ਗਈ, ਤਾਂ ਬਹਿਸਬਾਜ਼ੀ ਫਿਰ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ। ਟਰੈਕਟਰ ਚਾਲਕ ਨੇ ਘਰ ਦੇ ਗੇਟ ਦੇ ਵਿੱਚ ਫਿਰ ਟਰੈਕਟਰ ਮਾਰ-ਮਾਰ ਕੇ ਕੰਧਾਂ ਸੁੱਟ ਦਿੱਤੀਆਂ ਤੇ ਆਪਣੇ ਦੋਸਤਾਂ ਨੂੰ ਬੁਲਾ ਲਿਆ, ਤਾਂ ਇਹਨਾਂ ਜਿਹੜੇ ਨੌਜਵਾਨ ਸੀਗੇ ਉਹਨਾਂ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਵੀ ਕੀਤੀ। ਤਾਂ ਇਸ ਪੂਰੀ ਘਟਨਾ ਦਾ ਸੀਸੀਟੀਵੀ ਵੀ ਸਾਹਮਣੇ ਆਇਆ ਹੈ। ਸੀਸੀਟੀਵੀ ਦੇ ਵਿੱਚ ਦੇਖ।
ਗੁਰਪ੍ਰੇਮ ਸਿੰਘ ਜੀ।
ਕੀ ਘਟਨਾ ਵਾਪਰੀ ਹੈ ਤੁਹਾਡੇ, ਕਿਸ ਤਰ੍ਹਾਂ ਲੜਾਈ ਝਗੜਾ ਹੋਇਆ?
ਰਾਤ 9 ਵਜੇ ਦੀ ਗੱਲ ਹੈ ਜੀ। ਇਹਨੇ ਡਰਿੰਕ ਜ਼ਿਆਦਾ ਕੀਤੀ ਸੀ, ਟਰੈਕਟਰ ਦੀ ਆਵਾਜ਼ ਫੁੱਲ ਛੱਡੀ ਹੋਈ ਸੀਗੀ। ਇਹਨਾਂ ਨੂੰ ਕਿਹਾ ਵੀ ਇਹਨਾਂ ਨੇ ਪਹਿਲਾਂ ਟਰੈਕਟਰ ਵਿੱਚ ਮਾਰਨਾ ਸੀ। ਇਹਨਾਂ ਨੂੰ ਕਿਹਾ ਬਾਈ ਆਪਦਾ ਦੇਖ ਕੇ ਮਾੜਾ ਜਿਹਾ, ਚਲੋ ਧੱਕੇ ਮੁੱਕੀ ਹੋ ਗਈ, ਕੁਛ ਵੀ ਹੋ ਗਈ। ਸਾਡੇ ਘਰ ਦੇ ਨੇ ਸਾਨੂੰ ਅੰਦਰ ਵਾੜਿਆ। ਇਹਨਾਂ ਨੇ ਦੂਰੋਂ ਲਿਆ ਕੇ ਟਰੈਕਟਰ ਕੋਲ ਦੇ ਵਿੱਚ ਮਾਰਿਆ, ਜਦੋਂ ਸਾਡੇ ਘਰ ਦਾ ਕਾਫੀ ਨੁਕਸਾਨ ਕੀਤਾ। ਮੇਰੇ ਉੱਤੇ ਬਾਹਰ ਕੋਲਾ ਜਿਹੜਾ ਉੱਤੇ ਡਿੱਗ ਪਿਆ ਸੀਗਾ, ਬਚ ਕੇ ਬਚਾਅ ਹੋ ਗਿਆ। ਆਹ ਲੱਤਾਂ ਜਿਹੜਾ ਗੋਡਾ ਇਹ ਫ੍ਰੈਕਚਰ ਆ ਮੈਨੂੰ ਲੱਗਦਾ। ਅਜੇ ਤੱਕ ਕੋਈ ਕਾਰਵਾਈ ਨਹੀਂ। 112 'ਤੇ ਫੋਨ ਵੀ ਲਾਇਆ ਸੀ, ਕੋਈ ਮੁਲਾਜ਼ਮ, ਕੋਈ ਹਾਮੀ, ਕੋਈ ਨਹੀਂ ਆਇਆ ਗਾ।
ਕਾਫੀ ਸਮਾਂ ਬੀਤ ਗਿਆ ਹੈ ਤੱਕ ਹਸਪਤਾਲ
ਹਾਂਜੀ, ਸਾਰੀ ਰਾਤ ਲੰਘ ਗਈ ਆ। ਹਸਪਤਾਲ, ਸਿਵਲ ਹਸਪੀਟਲ ਆਏ ਹੋਏ ਆ, ਕੋਈ ਕਾਰਵਾਈ ਨਹੀਂ ਹੋਈ। ਇਹਨਾਂ ਦਾ ਕਾਰਵਾਈ ਜਿਹੜਾ ਟਰੈਕਟਰ ਆ ਉਹ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਜੀ। ਇਹਨਾਂ 'ਤੇ ਵੀ ਹਜੇ ਕੋਈ ਇਹੋ ਜਿਹਾ ਕੋਈ ਐਕਸ਼ਨ ਨਹੀਂ ਲਿਆ ਗਿਆ ਜਿਹਨੂੰ ਕਾਰਵਾਈ ਹੋਈ ਜਾਵੇ।
ਹਾਂਜੀ, ਵੱਜੀਆਂ ਸੱਟਾਂ ਲੱਤਾਂ ਦੇ। ਤੈਨੂੰ ਕਿ ਇਹਨਾਂ ਨੇ ਸਾਰਿਆਂ ਨੇ ਆਸ ਗੁਆਂਢ ਨੇ ਕੱਢਿਆ ਆ ਕੇ, ਤੇ ਅਸੀਂ ਪੁਲਿਸ ਕੋਲੇ ਗਏ, ਫੋਨ ਵੀ ਕੀਤੇ, ਸਾਰਾ ਕੁਝ ਕੀਤਾ, ਉਹਨਾਂ ਨੇ ਹਲ ਕਾਰਵਾਈ ਕੀਤੀ ਕੋਈ ਨਹੀਂ ਕੋਈ।
ਘਰ ਵੀ ਢਹਿਆ ਪਿਆ ਕਿਵੇਂ ਢਹਿਆ?
ਹਾਂਜੀ, ਸਾਰਾ, ਹਾਂ, ਉਹਨਾਂ ਨੇ ਹਟਾਇਆ ਟਰੈਕਟਰ ਮਾਰ ਮਾਰ।
ਟਰੈਕਟਰਾਂ ਨਾਲ ਢਾਇਆ ਜੀ?
ਹਾਂਜੀ।
ਪਤਾ ਲੱਗਿਆ ਮੁੰਡੇ ਦੇ ਸੱਟ ਕਾਫੀ ਆ।
ਹਾਂ, ਚਾਰ ਪਾਉਣ ਵਾਲੀ ਮਸ਼ੀਨ ਆ ਮਗਰ ਟਰੈਕਟਰ ਦੀ। ਹਾਂਜੀ, ਦਾਖਲ ਆ ਉਹ ਮੁੰਡਾ ਮੋਗੇ ਦਾਖਲ ਆ, ਤੇ ਹਾਲ ਤਾਈਂ ਪੁਲਿਸ ਆਈ ਹੋਈ ਨੀ ਗੀ।
ਮੁੰਡਾ ਕਿੱਥੇ ਆ? ਕਿੰਨੀਆਂ ਕੁ ਸੱਟਾਂ ਸੱਟਾਂ ਕਿੰਨੀਆਂ ਕੁ?
ਤੇ ਲੱਤਾਂ ਤੇ ਉਹਦੇ ਲੱਤਾਂ ਤੇ ਸਾਨੂੰ ਕੀ ਪਤਾ ਟੁੱਟੀਆਂ, ਕੀ ਹੋਇਆ ਕੀ ਨਹੀਂ। ਹਾਲ ਜਦੋਂ ਪਤਾ ਲੱਗੂਗਾ, ਕਾਰਵਾਈ ਕਰਨਗੇ, ਫੇਰ ਹੀ ਪਤਾ ਲੱਗੂ ਸਾਨੂੰ। ਹਾਲ ਤੱਕ ਨਹੀਂ ਜੀ, ਕੋਈ ਨਹੀਂ ਆਈ।
ਪੁਲਿਸ ਆਈ ਨਹੀਂ? 10 12 ਘੰਟੇ ਹੋ ਗਏ ਮਾਤਾ ਜੀ।
9 ਵਜੇ ਦਾ। ਹਾਂ, ਢੁੱਡੀ ਕੇ ਗਏ ਅਸੀਂ ਉੱਥੇ, ਉਹਨਾਂ ਨੇ ਦਾਖਲ ਨਹੀਂ ਕੀਤਾ, ਕਹਿੰਦੇ ਮੋਗੇ ਲੈ ਜਾਓ। ਫਿਰ ਮੋਗੇ ਜਾ ਕੇ ਦਾਖਲ ਕਰਾ ਕੇ ਆਏ। ਉੱਥੋਂ 12 ਵਜੇ ਆਏ ਅਸੀਂ ਰਾਤ ਨੂੰ।
ਪਤਾ ਲੱਗਿਆ ਬਾਅਦ ਚ ਵੀ ਬੰਦੇ ਇਕੱਠੇ ਹੋ ਕੇ ਆਏ
ਹਾਂਜੀ, ਆਏ ਸੀਗੇ 10-12 ਜਣੇ ਸੀ, ਫਿਰ ਵੀ ਕਿਰਪਾਨਾਂ ਲੈ ਕੇ ਆਏ ਉਹ। ਅਸੀਂ ਫਿਰ ਵੀ ਗਏ। ਮੈਂ ਤਾਂ ਸੈਂਦੀ ਕੁੰਡਾ ਲਾ ਲਿਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਚੱਲ ਆਪਦੇ ਜਵਾਕ ਬਚਾ ਜੇ। ਉਹਨਾਂ ਨੇ ਫਿਰ ਵੀ ਨਹੀਂ ਛੱਡੇ।
ਬਾਹਰ ਵੀ ਢਾਹ ਕੇ ਸਾਰਾ।
ਹਾਂਜੀ, ਸਾਰਾ ਕੁਝ ਕਰ ਗਏ।
ਕੀ ਮੰਗ ਕਰਦੇ ਹੋ?
ਬਸ ਇਹੀ ਮੰਗ ਕਰਦੇ ਵੀ ਇਹਨਾਂ ਤੇ ਕਾਰਵਾਈ ਹੋਵੇ ਤੇ ਅੰਦਰ ਹੋਵੇ, ਇਹ ਗੱਲ ਹੈ।
ਕਿੱਥੋਂ ਦੇ ਰਹਿਣ ਵਾਲੇ ਆ?
ਇਸੇ ਪਿੰਡ ਦੇ ਵਸੀਲ ਲਖਾਣ ਵੱਲ।
ਕਿਹੜਾ ਪਿੰਡ ਆ? ਲੜਾਈ ਹੋਈ, ਕੀ ਕਾਰਨ ਬਣਿਆ, ਕਿਵੇਂ ਲੜਾਈ ਹੋਈ, ਕੌਣ ਸੀ?
ਲੜਾਈ ਹੋਈ ਜੀ, ਅਸੀਂ ਤਾਂ ਅੰਦਰ ਬੈਠੇ ਸੀ, ਜਵਾਕ ਇੱਥੇ ਖੜੇ ਸੀਗੇ ਤੇ ਜਵਾਕਾਂ ਦੇ ਨਾਲ ਜਦ ਜਦ ਜਾ ਕਰਕੇ ਜੱਫਾ ਜੱਫੇ ਹੋ ਗਏ। ਅਸੀਂ ਆਪਦੇ ਜਵਾਕ ਫੜ ਕੇ ਅੰਦਰ ਲਿਆਂਦੇ ਆ। ਗੱਡੀ ਲਾਉਂਦੇ ਸੀਗੇ ਬੈਕ ਕਰਕੇ ਨਾਲ ਹੀ ਗੁਆਂਢ ਆ। ਉਹ 2 ਮਿੰਟ ਕਿਹਾ ਵੀ ਰੁਕ ਜਾਓ, ਕਹਿੰਦੇ ਨਹੀਂ ਅਸੀਂ ਗੱਡੀ ਤੇ ਚੜਾਉਣੀ, ਸ਼ੀਸ਼ੀ ਕਰੋ ਪਾਸੇ, ਕਹਿੰਦੇ ਤੁਹਾਡੇ ਪਿਓ ਦੀ ਹੈ। ਆਹੀ ਗੱਲ ਨਾਲ ਜੱਫਾ ਜੱਫੀ ਹੋ ਗਈ ਤੇ ਹਟਾ ਕੇ ਜਵਾਕ ਅੰਦਰ ਲਿਆਂਦੇ ਆ। ਅੰਦਰ ਲਿਆ ਕੇ ਤੇ ਮੁੜ ਕੇ ਫਿਰ ਟਰੈਕਟਰ ਮਾਰ ਮਾਰ ਪਿਆ, ਸਾਰਾ ਨੁਕਸਾਨ ਕਰ ਗਏ ਜੀ।
ਜਿਹੜਾ ਘਾਟਾ ਹੈ ਟਰੈਕਟਰਾਂ ਦਾ?
ਹਾਂ ਜੀ, ਟਰੈਕਟਰ ਨੇ ਢਾਇਆ ਜੀ।
ਕੌਣ ਸੀ ਬੰਦੇ ਉਹ ਬਈ?
ਬੰਦੇ ਪਿੰਡ ਦੀ ਹੈ ਜੀ, ਜਵਾਕ ਜੀ, ਇਹ ਚਿੱਟਾ ਖਾਣ ਵਾਲੇ ਬੰਦੇ, ਦਾਰੂ ਨਾਲ ਰੱਜੇ ਹੋਏ।
ਕਾਫੀ ਭੰਨ ਤੋੜ ਕੀਤੀ ਹੈ?
ਹਾਂ ਜੀ, ਪੂਰੀ ਆ ਵੇਖ ਲਓ ਜੀ, ਸਾਹਮਣੇ ਹੀ ਹੈ ਜੀ।
ਕੋਈ ਤੁਹਾਡੇ ਜ਼ਖਮੀ ਵੀ ਹੋਇਆ ਬੰਦਾ?
ਹਾਂ, ਜ਼ਖਮੀ ਮੁੰਡਾ ਹੋਇਆ, ਉਹ ਮੁੱਕ ਗਿਆ ਜੀ ਆਪਣਾ ਹਸਪਤਾਲ ਸਰਕਾਰੀ।
ਕੀ ਮੰਗ ਕਰਦੇ ਹੋ ਪੁਲਿਸ?
ਹਾਂਜੀ।
ਕੀ ਮੰਗ ਕਰਦੇ ਹੋ ਪੁਲਿਸ?
ਮੰਗ ਤਾਂ ਸਾਡੀ ਆਹੀ ਹੈ ਵੀ ਉਹਨਾਂ ਜਵਾਕਾਂ ਤੇ ਜੀ ਜ਼ਰੂਰ ਕਾਰਵਾਈ ਕੀਤੀ ਹੋਣੀ ਚਾਹੀਦੀ, ਜਿਹੜਾ ਨੁਕਸਾਨ ਇਹਨਾਂ ਕੀਤਾ ਤੇ ਮੁੰਡਾ ਹਸਪਤਾਲ ਪਿਆ, ਉਹਦਾ ਵੱਧ ਤੋਂ ਵੱਧ ਉਹਦੀ ਪਰਵਰਿਸ਼ ਕਰਨ।